ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਪੋਹਾ। ਪੋਹੇ ਦਾ ਆਪਾਂ ਪੈਕੇਟ ਹੱਥ ਦੇ ਵਿੱਚ ਲਿਆ ਹੋਇਆ ਤੇ ਇਹਦੇ ਵਿੱਚੋਂ ਆਪਾਂ ਜਿਹੜਾ ਕੀ ਆ ਅੱਧਾ ਕੁ ਬਾਉਲ ਦੇ ਬਾਉਲ ਹੈ ਦੇ ਕਰੀਬ ਆਪਾਂ ਪੋਹਾ ਲਿਆ ਹੋਇਆਗਾ, ਜਿਹੜਾ ਆਪਾਂ ਬਣਾਵਾਂਗੇ। ਇੱਧਰ ਆਪਾਂ ਪੋਹੇ ਦੇ ਵਿੱਚ ਪਾਉਣ ਲਈ ਪੀਨਟਸ ਤੇ ਥੋੜ੍ਹੇ ਜਿਹੇ ਕਾਜੂ ਲਏ ਹੋਏ ਆ। ਤੇ ਜਿਹੜਾ ਆਪਾਂ ਇਹ ਪੋਹਾ ਲਿਆ ਹੋਇਆ, ਇਹਨੂੰ ਆਪਾਂ ਮਤਲਬ ਪੋਹਾ ਬਣਾਉਣ ਤੋਂ ਦੋ ਤਿੰਨ ਮਿੰਟ ਪਹਿਲਾਂ ਇਹਨੂੰ ਧੋ ਕੇ ਰੱਖ ਦਾਂਗੇ, ਫਿਰ ਇਹ ਚਿਪਕਦਾ ਨਹੀਂ, ਫਿਰ ਇਹ ਬਹੁਤ ਜ਼ਿਆਦਾ ਸੋਹਣਾ ਖਿਲਿਆ ਖਿਲਿਆ ਬਣਦਾ। ਤੁਸੀਂ ਇੱਦਾਂ ਟਰਾਈ ਕਰਕੇ ਬਹੁਤ ਹੀ ਇੰਸਟੈਂਟ ਬਣ ਜਾਂਦਾ ਗਾ, ਬਹੁਤ ਹੀ ਛੇਤੀ ਬਣ ਜਾਂਦਾ, ਦੋ ਜਾਂ ਤਿੰਨ ਮਿੰਟਾਂ ਦੇ ਵਿੱਚ ਪੋਹਾ ਤਿਆਰ ਹੋ ਜਾਂਦਾ ਗਾ। ਤੁਸੀਂ ਇਹਨੂੰ ਸੁਬਾਹ ਬ੍ਰੇਕਫਾਸਟ ਦੇ ਵਿੱਚ ਵੀ ਖਾ ਸਕਦੇ ਹੋ, ਡਿਨਰ ਦੇ ਵਿੱਚ ਵੀ ਖਾ ਸਕਦੇ ਹੋ। ਇਹ weight loss ਦੇ ਵਿੱਚ ਵੀ ਤੁਹਾਡੀ ਹੈਲਪ ਕਰਦਾ ਗਾ। ਚਲੋ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਇੱਧਰ ਆਪਾਂ ਪੈਨ ਜਿਹੜਾ ਕੀ ਆ ਧੋ ਕੇ ਇੰਡਕਸ਼ਨ ਤੇ ਰੱਖ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਐਡ ਕਰਾਂਗੇ। ਪੈਨ ਦੇ ਵਿੱਚ ਆਪਾਂ ਐਡ ਕਰਦੇ ਹਾਂ ਛੋਟਾ ਚਮਚ ਇੱਕ ਦੇਸੀ ਘਿਓ ਦਾ। ਤੁਸੀਂ ਕੋਈ ਵੀ ਆਇਲ ਵਗੈਰਾ ਜਿਹੜਾ ਜਿਹੜਾ ਤੁਸੀਂ ਆਪਦੀ ਕਿਚਨ ਲਈ ਯੂਜ਼ ਕਰਦੇ ਹੋ, ਤੁਸੀਂ ਬਣਾ ਸਕਦੇ ਹੋ ਉਹਦੇ ਵਿੱਚ। ਐਡ ਕਰਾਂਗੇ ਇੱਕ ਚਮਚ, ਛੋਟਾ ਚਮਚ ਜੀਰਾ ਤੇ ਉਸ ਤੋਂ ਬਾਅਦ ਕੱਟੇ ਹੋਏ ਪਿਆਜ਼। ਆਪਾਂ ਇਹਦੇ ਵਿੱਚ ਅਦਰਕ ਜਾਂ ਲਸਣ ਵਗੈਰਾ ਨਹੀਂ ਪਾਇਆ, ਇਕੱਲੇ ਆਪਾਂ ਪਿਆਜ਼ ਕੱਟੇ ਹੋਏ ਆ, ਉਹ ਆਪਾਂ ਐਡ ਕਰ ਦਾਂਗੇ। ਪਿਆਜ਼ ਆਪਾਂ ਐਡ ਕਰਤੇ ਆ, ਇਹਨਾਂ ਨੂੰ ਆਪਾਂ ਕੜਛੀ ਦੀ ਹੈਲਪ ਦੇ ਨਾਲ ਹਿਲਾਵਾਂਗੇ। ਹਾਂਜੀ, ਆਪਣੇ ਪਿਆਜ਼ ਫਰਾਈ ਹੋ ਰਹੇ ਆ। ਜਦੋਂ ਆਪਣੇ ਪਿਆਜ਼ ਚੰਗੀ ਤਰ੍ਹਾਂ ਫਰਾਈ ਹੋ ਜਾਣਗੇ ਤਾਂ ਫਿਰ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਟਮਾਟਰ ਐਡ ਕਰਾਂਗੇ ਤੇ ਨਾਲ ਹੀ ਆਪਾਂ ਥੋੜ੍ਹੇ ਜਿਹੇ ਸੈਕਿੰਡਾਂ ਬਾਅਦ ਆਪਾਂ ਡਰਾਈ ਫਰੂਟਸ ਵੀ ਐਡ ਕਰਾਂਗੇ। ਜੀ, ਪਿਆਜ਼ ਆਪਣੇ ਹਾਫ ਫਰਾਈ ਹੋ ਚੁੱਕੇ ਆ, ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਟਮਾਟਰ ਐਡ ਕਰਦੇ ਹਾਂ ਤੇ ਇਹਨੂੰ ਆਪਾਂ ਪਿਆਜ਼ ਦੇ ਨਾਲ ਇੱਕ ਮਿੰਟ ਪਕਾਉਂਦੇ ਹਾਂ। ਇੱਕ ਮਿੰਟ ਪਿਆਜ਼ ਦੇ ਨਾਲ ਆਪਾਂ ਟਮਾਟਰ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਪੋਹਾ ਜਿਹੜਾ ਬਣਾਉਣ ਤੋਂ ਆਪਾਂ ਪੰਜ ਮਿੰਟ ਪਹਿਲਾਂ ਪਾਣੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਤਾ ਸੀ। ਵਾਸ਼ ਕਰਕੇ ਇਹਨੂੰ ਕਿਸੇ ਜਾਲੀਦਾਰ ਬਰਤਨ ਦੇ ਵਿੱਚ ਆਪਾਂ ਰੱਖਣਾ ਗਾ। ਇਹਨੂੰ ਆਪਾਂ ਪਾਣੀ ਦੇ ਵਿੱਚ ਡਿੱਪ ਨਹੀਂ ਕਰਨਾ, ਸਿਰਫ ਵਾਸ਼ ਕਰਕੇ ਰੱਖ ਦੇਣਾ ਗਾ। ਤੇ ਹੁਣ ਪੂਰੀ ਤਰ੍ਹਾਂ ਡਰਾਈ ਹੋ ਚੁੱਕਿਆ, ਦੇਖ ਸਕਦੇ ਹੋ ਤੁਸੀਂ, ਚੰਗੀ ਤਰ੍ਹਾਂ ਇਹ ਡਰਾਈ ਹੋ ਗਿਆ। ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਪੀਨਟ ਤੇ ਜਿਹੜੇ ਆਪਣੇ ਡਰਾਈ ਫਰੂਟ ਸੀਗੇ, ਪੀਨਟਸ ਤੇ ਡਰਾਈ ਫਰੂਟ, ਇਹਨਾਂ ਨੂੰ ਆਪਾਂ ਮਿਕਸ ਕਰਦੇ ਹਾਂ। ਇਹਦੇ ਵਿੱਚ ਐਡ ਕਰਦੇ ਹਾਂ ਆਪਦੇ ਪੋਹੇ ਦੀ ਕੁਆਂਟੀਟੀ ਦੇ ਹਿਸਾਬ ਨਾਲ ਨਮਕ ਤੇ ਹਲਦੀ। ਆਪਾਂ ਇਹਦੇ ਵਿੱਚ ਮਿਰਚ ਨਹੀਂ ਐਡ ਕਰਾਂਗੇ। ਜੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਮਿਰਚ ਐਡ ਕਰ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਮਿਰਚ ਨਹੀਂ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇ ਹੁਣ ਆਪਾਂ ਜਿਹੜਾ ਇੱਧਰ ਪੋਹਾ ਆਪਾਂ ਰੱਖਿਆ ਹੋਇਆ ਸੀਗਾ ਡਰਾਈ ਕਰਕੇ, ਉਹਨੂੰ ਐਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਇੱਧਰ ਆਪਾਂ ਇੰਡਕਸ਼ਨ ਦਾ ਬਿਲਕੁਲ ਘੱਟ ਕਰ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਪੋਹਾ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਉੱਪਰ ਦੀ ਪਾਵਾਂਗੇ ਹਰਾ ਕੱਟਿਆ ਹੋਇਆ ਧਨੀਆ, ਜਿਹੜਾ ਕਿ ਇਹਦੇ ਸਵਾਦ ਨੂੰ ਹੋਰ ਵੀ ਦੁੱਗਣਾ ਕਰ ਦੇਊਗਾ।
ਆਪਣਾ ਪੋਹਾ ਬਿਲਕੁਲ ਖਿਲਿਆ ਖਿਲਿਆ ਬਣਿਆਗਾ, ਬਿਲਕੁਲ ਵੀ ਨਹੀਂ ਇਹ ਜੁੜਿਆਗਾ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆਗਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੱਟਿਆ ਹੋਇਆ ਅੱਧਾ ਨਿੰਬੂ ਨਿਚੋੜ ਦਿਆਂਗੇ। ਇਹਦੇ ਨਾਲ ਨਾਲ ਇਹਦਾ ਟੇਸਟ ਬਹੁਤ ਵਧੀਆ ਬਣਦਾ ਤੇ ਬਾਕੀ ਇਹ ਬਿਲਕੁਲ ਵੀ ਆਪਸ ਦੇ ਵਿੱਚ ਨਹੀਂ ਚਿਪਕਦਾ। ਹਾਂਜੀ, ਤੇ ਹੁਣ ਆਪਾਂ ਜਿਹੜਾ ਇਹਨੂੰ ਜ਼ਿਆਦਾ ਟਾਈਮ ਨਹੀਂ ਪਕਾਉਣਾ, ਫਿਰ ਇਹ ਕਰੰਚੀ ਜਿਹਾ ਹੋ ਜਾਂਦਾ, ਟੇਸਟੀ ਨਹੀਂ ਲੱਗਦਾ। ਤੇ ਆਪਾਂ ਫਲੇਮ ਨੂੰ ਆਫ ਕਰ ਦਾਂਗੇ, ਬੰਦ ਕਰ ਦਾਂਗੇ, ਕਿਉਂਕਿ ਇਹ ਜ਼ਿਆਦਾ। ਹਾਂਜੀ, ਬਹੁਤ ਹੀ ਸੋਹਣਾ ਖਿਲਿਆ ਖਿਲਿਆ ਹੈਲਦੀ ਤੇ ਟੇਸਟੀ ਪੋਹਾ ਆਪਣਾ ਬਣ ਕੇ ਰੈਡੀ ਆ, ਖਾਣ ਦੇ ਲਈ ਬਿਲਕੁਲ ਤਿਆਰ ਹੈਗਾ। ਇਹ ਬਹੁਤ ਹੀ ਈਜ਼ੀ ਜਿਹੀ ਰੈਸਪੀ ਦੇ ਨਾਲ ਸਿਰਫ ਪੰਜ ਕੁ ਮਿੰਟਾਂ ਦੇ ਵਿੱਚ ਬਣ ਜਾਂਦਾ ਗਾ। ਇਹਨੂੰ ਆਪਾਂ ਜਦੋਂ ਆਪਾਂ ਪੋਹੇ ਨੂੰ ਪਿਆਜ਼ ਵਗੈਰਾ ਦੇ ਵਿੱਚ ਐਡ ਕਰਤਾ, ਤੁਸੀਂ ਇਹਦੇ ਵਿੱਚ ਸਬਜ਼ੀਆਂ ਵੀ ਐਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਜ਼ਿਆਦਾ ਟਾਈਮ ਨਹੀਂ ਪਕਾਉਣਾ ਹੁੰਦਾ, ਸਿਰਫ ਆਪਾਂ ਇਹਨੂੰ ਅੱਧਾ ਕੁ ਮਿੰਟ ਹੀ ਪਕਾਉਣਾ ਹੁੰਦਾ। ਜ਼ਿਆਦਾ ਟਾਈਮ ਪਕਾਉਣ ਨਾਲ ਇਹ ਚਿਪ ਮਤਲਬ ਕ੍ਰਿਸਪੀ ਬਣ ਜਾਂਦਾ, ਫਿਰ ਇਹ ਟੇਸਟੀ ਨਹੀਂ ਲੱਗਦਾ। ਤੇ ਇਹ ਆਪਣਾ ਅੱਜ ਲਈ ਡਿਨਰ ਲਈ ਪੋਹਾ ਬਣ ਕੇ ਰੈਡੀ ਆ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਜਿਹੀ ਰੈਸਪੀ ਦੇ ਨਾਲ। Bye bye, take care.